Alberta Weekly sponsored by Lexus South Point and Wild Rose Garments and Silk Screening Edmonton Channel Punjabi dekh rahe smu darshkano Waheguru ji ka Khalsa Waheguru ji ki Fateh Alberta Weekly program layke tade samne hazir ho reha jis de vich main vishay hai ga naslvad da arthiktada te Canada de vich communities da ਜਿਵੇਂ ਹੁਣ ਟੈਰਿਫ ਲੱਗ ਰਹੇ ਨੇ ਟਰੰਪ ਵੱਲੋਂ ਸਾਰੇ ਦੇਸ਼ਾਂ ਦੇ ਵਿੱਚ ਟੈਰਿਫ ਲਾਏ ਜਾ ਰਹੇ ਨੇ ਉਹ ਵੀ ਹੀ ਟੈਰਿਫ ਕੈਨੇਡਾ ਦੇ ਵਿੱਚ ਵੀ ਲੱਗ ਰਹੇ ਨੇ ਉਹਦੇ ਨਾਲ ਕੀ ਹਾਲਾਤ ਹੁਣ ਪੈਦਾ ਹੋ ਰਹੇ ਨੇ ਬੇਰੁਜ਼ਗਾਰੀ ਦੇ ਜੌਬਾਂ ਘਟਣ ਦੇ ਜਾਂ ਮਹਿੰਗਾਈ ਵਧਣ ਦੇ ਸੈਕੰਡ ਅਸੀਂ ਜਿਹੜੀ ਗੱਲਬਾਤ ਕਰਨੀ ਆ ਉਹ ਕਰਨੀ ਆ ਨਸਲਵਾਦੀ ਕਿਉਂਕਿ ਹੁਣ ਨਸਲਵਾਦ ਵੀ ਆਪਣਾ ਫਨ ਚੱਕ ਰਿਹਾ ਬਤੇਰੀਆਂ ਵੇਦੀਆਂ ਕਟਨਾਵਾਂ ਸੋਸ਼ਲ ਮੀਡੀਆ ਉਤੇ ਦੇਖਣ ਨੂੰ ਮਿਲੀਆਂ ਨੇ ਜਿਦੇ ਵਿੱਚ ਕਿ ਨਸਲਵਾਦੀਆਂ ਟਿੱਪਣੀਆਂ ਤੇ ਨਸਲਵਾਦ ਦੇ ਪ੍ਰੋਪਗੈਂਡੇ ਕੀਤੇ ਜਾ ਰਹੇ ਨੇ ਇਹਨਾਂ ਸਾਰੀਆਂ ਗੱਲਾਂ ਦੇ ਵਿਸਥਾਰਚ ਜੋ ਸਾਨੂੰ ਜਾਣਕਾਰੀ ਦੇਣੀ ਹੈ ਕੁਲਮੀਤ ਸੰਘਾ ਜੀ ਅੱਜ ਉਹ ਸਾਡੇ ਨਾਲ ਨੇ ਐਜ਼ ਅ ਗੈਸਟ ਜਿਹੜੇ ਕਿ ਇਸ ਸ਼ੋਅ ਦੇ ਹੋਸਟ ਹੁੰਦੇ ਸੀ ਅੱਜ ਉਹ ਐਜ਼ ਅ ਗੈਸਟ ਆਏ ਨੇ ਤੇ ਉਹਨਾਂ ਦੇ ਕੋਲ ਜੋ ਵੀ ਜਾਣਕਾਰੀ ਹੈਗੀ ਹੈ ਮੈਨੂੰ ਇਹ ਵੀ ਉਹ ਤੁਹਾਡੇ ਸਾਹਮਣੇ ਇੱਕ ਵਾਰੀ ਰੂਬਰੂ ਕੀਤੀ ਜਾਵੇ ਤਾਂ ਚਲੋ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ ਸੰਗਾ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮਿਹਰਬਾਨੀ ਗੁਰਪ੍ਰੀਤ ਜੀ ਜੀ ਆ ਸਮਾਂ ਦੇਣ ਲਈ ਜੀ ਸੰਗਾ ਸਾਹਿਬ ਸਭ ਤੋਂ ਪਹਿਲਾਂ ਤਾਂ ਗੱਲ ਕਰਨੀ ਆ ਜਿਹੜਾ ਟੈਰਿਫ ਜੋ ਟਰੰਪ ਸਾਹਿਬ ਨੇ ਲਾਇਆ ਜੀ ਸਾਰੇ ਦੇਸ਼ਾਂ ਦੇ ਉੱਤੇ ਲੱਗਿਆ ਤੇ ਕੈਨੇਡਾ ਨੂੰ ਉਹ ਆਪਣਾ ਪਹਿਲਾਂ ਛੋਟਾ ਭਰਾ ਦੱਸਦੇ ਸੀਗੇ ਕਿ ਕੈਨੇਡਾ ਛੋਟਾ ਭਰਾ ਹੈ ਬਟ ਹੁਣ ਉਹਦੇ ਤੇ ਵੀ ਚੰਗੀ ਤਰ੍ਹਾਂ ਟੈਰਿਫ ਠੋਕਿਆ ਜਾ ਰਿਹਾ ਹੈ ਉਹ ਜਿਹੜਾ ਟੈਰਿਫ ਹੁਣ ਕੈਨੇਡਾ ਦੇ ਉੱਤੇ ਲੱਗਿਆ ਉਹਦੇ ਨਾਲ ਕੀ ਜਿਹੜੀ ਕੈਨੇਡਾ ਨੂੰ ਕਿਸ ਚੀਜ਼ ਦਾ ਮਤਲਬ ਨੁਕਸਾਨ ਹੋ ਰਿਹਾ ਕਿਹੜੀ-ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਦੇ ਬਾਰੇ ਜਰਾ ਸਾਨੂੰ ਥੋੜਾ ਦੱਸੋ ਗੁਰਪ੍ਰੀਤ ਜੀ ਗੱਲ ਇਦਾਂ ਦੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ ਜਦੋਂ ਇਲੈਕਸ਼ਨ ਹੋ ਰਹੀ ਸੀਗੀ ਜੀ ਅਮਰੀਕਾ ਵਾਲੇ ਪਾਸੇ ਉਦੋਂ ਹੀ ਜਿਹੜਾ ਡੋਨਲਡ ਟਰੰਪ ਹੋਰਾਂ ਵੱਲੋਂ ਇੱਕ ਨਾ ਕੀ ਕਹਿੰਦੇ ਹੁੰਦੇ ਆ ਨੈਰੇਟਿਵ ਸਰਜਿਆ ਜਾ ਰਿਹਾ ਸੀ ਵੀ ਦੁਨੀਆ ਅਮਰੀਕਾ ਨੂੰ ਲੁੱਟ ਕੇ ਖਾ ਗਈ ਆ ਜੀ ਜਿਹੜੀਆਂ ਸਾਡੀਆਂ ਪਹਿਲੀਆਂ ਸਰਕਾਰਾਂ ਉਹ ਕਹਿੰਦਾ ਵੀ ਬਹੁਤ ਨਗਮੀਆਂ ਸੀਗੀਆਂ ਜੀ ਅ ਔਰ ਉਹ ਤਾਂ ਨਾਂ ਲੈ ਕੇ ਪ੍ਰੈਜ਼ੀਡੈਂਟਾਂ ਨੂੰ ਕੋਸਦਾ ਰਿਹਾ ਜੀ ਤੇ ਲੋਕਾਂ ਨੂੰ ਲੱਗਦਾ ਸੀ ਵੀ ਸ਼ਾਇਦ ਇਹ ਵੋਟਾਂ ਲੈਣ ਲਈ ਹੀ ਸਿਰਫ ਗੱਲਬਾਤ ਕੀਤੀ ਜਾ ਰਹੀ ਆ ਗਾਂਹ ਜਾ ਕੇ ਸ਼ਾਇਦ ਇਦਾਂ ਦੀ ਗੱਲ ਨਾ ਹੋਵੇ ਕਿਉਂਕਿ ਕੋਈ ਵੀ ਨਹੀਂ ਸੀ ਚਾਹੁੰਦਾ ਵੀ ਦੁਨੀਆ ਭਰ ਦੇ ਵਿੱਚ ਜਿਹੜਾ ਇਹ ਇਸ ਤਰ੍ਹਾਂ ਦਾ ਸਿਲਸਿਲਾ ਹੈਗਾ ਅ ਉਹ ਅਸਥਿਰਤਾ ਜੀ ਪੈਦਾ ਕਰੇ ਜੀ ਅ ਪਰ ਡੋਨਲਡ ਟਰੰਪ ਹਰ ਨੂੰ ਕੋਈ ਪ੍ਰੋਡੈਕਟ ਨਹੀਂ ਜੀ ਕਰ ਸਕਦਾ ਇਹ ਗੱਲ ਤਾਂ ਪੱਕੀ ਹੋ ਗਈ ਆ ਅ ਉਹਨਾਂ ਨੇ ਜਿਸ ਤਰ੍ਹਾਂ ਦਾ ਵਿਹਾਰ ਆ ਕਦੇ ਉਹਨਾਂ ਨੇ ਕੋਈ ਨੰਬਰ ਦੱਸ ਦੇਣਾ ਕਦੇ ਕੋਈ ਨੰਬਰ ਦੱਸ ਦੇਣਾ ਔਰ ਕੈਨੇਡਾ ਨੂੰ ਇਸ ਗੱਲ ਦਾ ਮਾਣ ਹੈਗਾ ਵੀ ਭਾਈ ਅਸੀਂ ਉਹਨਾਂ ਦੇ ਗੁਆਂਢੀ ਦੇਸ਼ ਆ ਜੀ ਅ ਔਰ ਜਦੋਂ ਕਦੇ ਵੀ ਕੋਈ ਭਾਰੀ ਪਈ ਆ ਇੱਕ ਦੂਸਰੇ ਦੇਸ਼ ਦੇ ਉੱਤੇ ਤੇ ਗਾਂ ਹੋ ਕੇ ਮਦਦ ਕੀਤੀ ਆ ਜੀ ਮੈਂ ਉਹਦੇ ਚੋਂ ਦੋ ਇਨਸੀਡੈਂਟ ਜਿਹੜੇ ਆ ਉਹ ਜ਼ਰੂਰ ਦੱਸਣੇ ਚਾਹਾਂਗਾ ਜੀ ਇੱਕ ਇਨਸੀਡੈਂਟ ਤਾਂ ਸੀਗਾ ਜੀ ਸਾਲ 1979 ਦੇ ਵਿੱਚ ਜੀ ਜਦੋਂ ਈਰਾਨ ਦੇ ਵਿੱਚ ਜਿਹੜਾ ਆਇਆ ਤੋਲਾ ਹੁਮੈਨੀ ਹੋਰਾਂ ਦੇ ਬੰਦਿਆਂ ਨੇ ਆ ਕੇ ਉੱਥੇ ਕਬਜ਼ਾ ਕੀਤਾ ਹਾਂਜੀ ਤੇ ਉਸ ਵੇਲੇ ਜਿਹੜੇ ਅਮਰੀਕਨ ਐਮਬੈਸੀ ਦੇ ਬੰਦੇ ਸੀਗੇ ਹਾਂਜੀ ਉਹ ਉਹਨਾਂ ਨੇ ਜੀ ਗੱਲ ਉਹ ਬੰਦੀ ਬਣਾ ਲੈ ਸੀਗੇ ਓਕੇ ਜੀ ਉਹ ਤਕਰੀਬਨ ਜੀ ਮੇਰੇ ਖਰਚ 400 ਤੋਂ 44 ਦਿਨ ਉਹ ਬੰਦੀ ਉਹਨਾਂ ਨੇ ਬਣਾਈ ਰੱਖੇ ਬੰਦੇ ਜਿਹੜੇ ਸੀਗੇ ਓਕੇ ਪਰ ਉਹਦੇ ਚੋਂ ਕੁਝ ਬੰਦੇ ਜਿਹੜੇ ਸੀਗੇ ਉਹ ਜਿਹੜੀ ਕੈਨੇਡੀਅਨ ਐਮਬੈਸੀ ਸੀਗੀ ਹਾਂਜੀ ਉਥੋਂ ਦੇ ਐਮਬੈਸਡਰ ਕੈਨ ਟੇਲਰ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਅ ਜਿਹੜੇ ਜਿਹੜੇ ਅਮਰੀਕਨ ਬੰਦੇ ਸੀਗੇ ਉਹਨਾਂ ਨੂੰ ਸਮਝਾਓ ਆ ਪਾਸਪੋਰਟ ਕੈਨੇਡੀਅਨ ਦੇ ਕੇ ਜੀ ਉਹਨਾਂ ਦਾ ਜੋ ਵੀ ਢੰਗ ਤਰੀਕਾ ਉਹਨਾਂ ਨੇ ਵਰਤਿਆ ਕਲੈਂਡਸਟਾਈਨ ਢੰਗ ਤਰੀਕੇ ਨਾਲ ਉਹਨਾਂ ਨੇ ਉਹ ਬੰਦੇ ਉੱਥੋਂ ਉਹਨਾਂ ਦੇ ਅੰਬੈਸੀ ਦੇ ਕੱਢੇ ਕੱਢੇ ਠੀਕ ਹੈ ਜੀ ਬਾਹਰ ਉਹਨਾਂ ਨੂੰ ਲਿਆਂਦਾ ਔਰ ਉਸ ਵੇਲੇ ਰਾਸ਼ਟਰਪਤੀ ਜਿਹੜੇ ਸੀਗੇ ਉਹਨਾਂ ਸਾਰਿਆਂ ਨੇ ਬੜੀ ਜਿਹੜੀ ਆ ਇਸ ਗੱਲ ਦੀ ਛਲਾਗਾ ਕੀਤੀ ਕੈਨੇਡਾ ਦੀ ਵੀ ਕੈਨੇਡਾ ਨੇ ਦੇਖੋ ਸਾਡੇ ਇਹਨਾਂ ਬੰਦਿਆਂ ਦਾ ਇਨਾ ਜਿਹੜਾ ਹਿੱਤ ਕੀਤਾ ਵੀ ਉਹਨਾਂ ਨੂੰ ਇਹ ਉਥੋਂ ਕੱਢ ਕੇ ਲਿਆਏ ਨੇ ਬਾਹਰ ਪਰ ਕੀ ਹੁੰਦਾ ਆ ਉਸ ਤੋਂ ਬਾਅਦ ਫਿਰ ਆਪਾਂ ਲਾ ਲਈਏ ਜੀ ਜਿਹੜਾ ਸਤੰਬਰ 11 ਵਾਲੀ ਘਟਨਾ ਜਦੋਂ ਵਾਪਰੀ ਆ ਉਸ ਵੇਲੇ ਜਿੰਨੀਆਂ ਵੀ ਫਲਾਈਟਾਂ ਉਧਰੋਂ ਆ ਰਹੀਆਂ ਸੀਗੀਆਂ ਯੂਰਪ ਤੋਂ ਜਾਂ ਹੋਰ ਕਿਸੇ ਵੀ ਦੇਸ਼ ਤੋਂ ਜਿਹੜੀਆਂ ਸਮੁੰਦਰ ਦੇ ਉੱਤੇ ਆ ਰਹੀਆਂ ਸੀਗੀਆਂ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਆਹ ਗੱਲਬਾਤ ਹੋ ਗਈ ਤਾਂ ਉਹ ਸਾਰੀਆਂ ਹੀ ਫਲਾਈਟਸ ਜਿਹੜੀਆਂ ਉਹ ਡਾਇਵਰਟ ਕਰ ਦਿੱਤੀਆਂ ਗਈਆਂ ਦੇਖੋ ਤੁਸੀਂ ਕਿੰਨੇ ਨੰਬਰ ਉਹਨਾਂ ਦੇ ਹੁੰਦੇ ਫਲਾਈਟ ਦੇ ਔਰ ਉਹ ਸਾਰੇ ਦੇ ਸਾਰੀਆਂ ਜਿਹੜੀਆਂ ਫਲਾਈਟ ਸੀਗੀਆਂ ਜੀ ਉਹਨਾਂ ਨੂੰ ਕੈਨੇਡਾ ਦੇ ਨਿਊਫੰ ਲੈਂਡ ਸੂਬੇ ਦਾ ਇੱਕ ਸ਼ਹਿਰ ਆ ਗੈਂਡਰ ਛੋਟਾ ਜਿਹਾ ਉਹ ਹੈ ਜੀ ਉੱਥੇ ਜਿਹੜਾ 에어ਪੋਰਟ ਸੀ ਉੱਥੇ ਉਹ ਸਾਰੀਆਂ ਫਲਾਈਟਾਂ ਜਿਹੜੀਆਂ ਉਹ ਉਤਾਰੀਆਂ ਗਈਆਂ ਔਰ ਜਿਹੜੇ ਪੈਸੇਂਜਰ ਸੀ ਹੁਣ ਕਿਉਂਕਿ ਟਾਊਨ ਛੋਟਾ ਜੀ ਇੰਨੀ ਲੋਕਾਂ ਉਹ ਉੱਥੇ ਕਪੈਸਿਟੀ ਨਹੀਂ ਹੈ ਉਹਨਾਂ ਨੂੰ ਸਾਂਭਣ ਦੀ ਜੀ ਪਰ ਫੇਰ ਵੀ ਲੋਕਾਂ ਨੇ ਜੀ ਜਾਨ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਉਹਨਾਂ ਦੀ ਦੇਖਭਾਲ ਕੀਤੀ ਔਰ ਜਦੋਂ ਬਾਅਦ ਦੇ ਵਿੱਚ ਕਲੀਅਰੈਂਸ ਹੁੰਦੀ ਹੈ ਤੇ ਉਹ ਲੋਕ ਉਥੋਂ ਫਿਰ ਵਾਪਸ ਅਮਰੀਕਾ ਪਹੁੰਚਦੇ ਨੇ ਔਰ ਅੱਜ ਤੱਕ ਵੀ ਉਹਨਾਂ ਚੋਂ ਕੁਝ ਵਿਅਕਤੀ ਹੈਗੇ ਆ ਜੀ ਜਿਨ੍ਹਾਂ ਨੇ ਹਰ ਸਾਲ ਇਹ ਕਿਸਮ ਦੀ ਯਜਦਾ ਕਹਿੰਦੇ ਨੇ ਨਾ ਪਿਲਗ੍ਰਮੇਜ ਬਣਾਈ ਆ ਭਈ ਅਸੀਂ ਉਥੇ ਮੱਥਾ ਟੇਕਣ ਜਾਣਾ ਉਹ ਮੁੜ ਕੇ ਗੈਂਡਰ ਨੂੰ ਆਉਂਦੇ ਨੇ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਆ ਦੇਖੋ ਇਸ ਗੱਲਬਾਤ ਦੇ ਵਿੱਚ ਟੈਰਫ ਲੱਗਣ ਲਗਾਉਣ ਦੇ ਵਿੱਚ ਕੈਨੇਡੀਅਨ ਲੋਕਾਂ ਦਾ ਅਮਰੀਕਨ ਲੋਕਾਂ ਦੇ ਨਾਲ ਕੋਈ ਝਗੜਾ ਨਹੀਂ ਉਹਨਾਂ ਦੇ ਨਾਲ ਮਿੱਤਰਤਾ ਉਦਾਂ ਹੀ ਕਾਇਮ ਆ ਲੋਕਾਂ ਦੇ ਰਿਸ਼ਤੇ ਵੀ ਨੇ ਮਿੱਤਰਤਾ ਵੀ ਆ ਪਰ ਜਿਹੜੀ ਪ੍ਰੋਬਲਮ ਬਣਾ ਦਿੱਤੀ ਆ ਨਾ ਜੀ ਉਥੋਂ ਦੀ ਪੋਲੀਟੀਕਲ ਲੀਡਰਸ਼ਿਪ ਨੇ ਹਾਂ ਜੀ ਉਹ ਪ੍ਰੋਬਲਮ ਨੇ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਮਤਲਬ ਰਾਤੋ ਰਾਤ ਉੱਠ ਕੇ ਕਹਿ ਦੇਣਾ ਐਨੇ ਪਰਸੈਂਟ ਤੇ ਐਨਾ ਪਰਸੈਂਟ ਟੈਰਫ ਜਿਹੜਾ ਜੀ ਫਲਾਨੀਆਂ ਚੀਜ਼ਾਂ ਤੇ ਲੱਗੇਗਾ ਲੱਗੇਗਾ ਹੁਣ ਜਦੋਂ ਉਹਨਾਂ ਨੇ ਸਟੀਲ ਤੇ ਲਾਇਆ ਜੀ ਟੈਰਫ ਉਹ ਸਟੀਲ ਇੰਡਸਟਰੀ ਜਿਹੜੀ ਆ ਉਹ ਵਿਚਾਰੇ ਫਿਕਰ ਚ ਪਏ ਆ ਉਹ ਦਿਨ ਦੇ ਹੀ ਭਈ ਭਾਈ ਜੇ ਉੱਥੇ ਸਟੀਲ ਨਹੀਂ ਜਾਂਦਾ ਤੇ ਅਸੀਂ ਜਿਹੜਾ ਸਟੀਲ ਬਣਾਉਨੇ ਉਹ ਜਾਊਗਾ ਕਿੱਥੇ ਹਾਂ ਖੈਰ ਮਾਰਕੀਟ ਤਾਂ ਲੱਭ ਗਏ ਪੈਗੀ ਐਸੀ ਗੱਲ ਨਹੀਂ ਮਾਰਕੀਟ ਮਿਲ ਜੂਗੀ ਪਰ ਉਹਨੂੰ ਸਮਾਂ ਲੱਗਦਾ ਔਰ ਉਹ ਜਿੰਨੀ ਦੇਰ ਤੱਕ ਉਹ ਲੱਭਣੇ ਆ ਉਨੀ ਦੇਰ ਤੱਕ ਤਾਂ ਲੋਕ ਜਿਹੜੇ ਨੇ ਉਹ ਅਨਪਲੋਇਡ ਹੋ ਜਾਣਗੇ ਕੰਮਾਂ ਤੋਂ ਬਾਹਰੇ ਹੋ ਗਏ ਤੁਹਾਨੂੰ ਪਤਾ ਰੋਟੀ ਪਾਣੀ ਦਾ ਸਾਰਿਆਂ ਦਾ ਖਾਣਾ ਕਰਾਇਆ ਵੀ ਦੇਣਾ ਉਹਨਾਂ ਦੀਆਂ ਕਿਸ਼ਤਾਂ ਵੀ ਆਉਂਦੀਆਂ ਉਹ ਸਾਰਾ ਕੁਝ ਕਰਨਾ ਉਦਾਂ ਹੀ ਜੀ ਇਸ ਕਰਕੇ ਸਰਕਾਰ ਜਿਹੜੀ ਆ ਆਪਣੇ ਉਹ ਉਹਨਾਂ ਦੀ ਮਦਦ ਵੀ ਕਰ ਰਹੀ ਆ ਜਿਹੀਆਂ ਜਿਹੜੀਆਂ ਇੰਡਸਟਰੀਜ਼ ਹੈਗੀਆਂ ਔਰ ਨਾਲ ਦੀ ਨਾਲ ਉਹ ਦੂਸਰੇ ਸਾਧਨ ਵੀ ਲੱਭ ਲੈ ਸੋਰਸ ਵੀ ਲੱਭ ਰਿਹਾ ਵੀ ਕਿਤੇ ਹੋਰ ਦੇਸ਼ ਦੇ ਨਾਲ ਜਿਹੜਾ ਵਪਾਰ ਕੀਤਾ ਜਾਵੇ ਹੁਣ ਇਸੇ ਤਰ੍ਹਾਂ ਹੀ ਕੀ ਹੁੰਦਾ ਹੁਣ ਜਦੋਂ ਇਦਾਂ ਦੀ ਗੱਲਬਾਤ ਆਉਂਦੀ ਨਾ ਤੁਹਾਨੂੰ ਪਤਾ ਆਪਣੇ ਸੂਬੇ ਦੇ ਵਿੱਚ ਵੀ ਇੱਥੇ ਅਲਬਰਟਾ ਦੇ ਵਿੱਚ ਮੈਂ ਅੱਜ ਇੱਕ ਪੋਸਟ ਪੜ੍ਹ ਰਿਹਾ ਸੀ ਡੈਨੀਅਲ ਸਮੈਥ ਥੋਰੀ ਜਿਹੜੇ ਪ੍ਰੀਮੀਅਰ ਨੇ ਉਹਨਾਂ ਨੇ ਲਿਖੀ ਆ ਵੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿਹੜਾ ਅਲਬਰਟਾ ਦਾ ਤੇਲ ਆ ਜਾਂ ਹੋਰ ਪ੍ਰੋਡਕਟ ਅਲਬਰਟਾ ਉਹਨਾਂ ਨੂੰ ਵੇਚਦਾ ਉਹਦੇ ਉੱਤੇ ਉਹ ਜਿਹੜਾ 35% ਵਾਲੀ ਗੱਲ ਨਹੀਂ ਹੈ ਉਹਦੇ ਤੋਂ ਸਾਨੂੰ ਛੋਟ ਆ ਪਰ ਉਹਨਾਂ ਚਿੰਤਾ ਜ਼ਾਹਰ ਕੀਤੀ ਆ ਵੀ ਜਿਹੜਾ ਕੈਨੇਡਾ ਦਾ ਹੋਰ ਸਮਾਨ ਤੇ ਹੋਰ ਇੰਡਸਟਰੀ ਤੇ ਉਹਨਾਂ 35% ਜਿਹੜੀ ਲਾਈ ਹੈ ਨਾ ਟੈਰਫ ਉਹ ਉਹ ਠੀਕ ਨਹੀਂ ਉਹ ਚਿੰਤਾਜਨਕ ਆ ਔਰ ਨਾਲ ਦੇ ਨਾਲ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਉਹ ਇਸ ਰੇੜਕੇ ਨੂੰ ਚੇਤੀ ਨਵੇੜ ਔਰ ਦੂਸਰਾ ਉਹਨਾਂ ਨੇ ਇਹ ਕਿਹਾ ਵੀ ਭਾਈ ਜਿਹੜਾ ਅੰਦਰੂਨੀ ਤੌਰ ਤੇ ਸਾਡੀ ਪ੍ਰੋਬਲਮ ਹੈਗੀ ਆ ਸੂਬਿਆਂ ਦੇ ਵਿਚਾਲੇ ਵਪਾਰ ਕਰਨ ਦੀ ਉਹਨੂੰ ਵੀ ਛੇਤੀ ਹੱਲ ਕੀਤਾ ਜਾਵੇ ਤੇ ਨਵੇਂ ਪ੍ਰੋਜੈਕਟ ਜਿਹੜੇ ਆ ਉਹ ਚਲਾਏ ਜਾਣ ਉਹਨਾਂ ਦਾ ਖਾਸ ਕਰਕੇ ਇਹ ਕਹਿਣਾ ਵੀ ਜਿਹੜੇ ਟੂਡੋ ਸਮੇਂ ਜਿਹੜੇ ਕੀ ਕਹਿੰਦੇ ਰੈਸਟ੍ਰਿਕਸ਼ਨਾਂ ਲਾਈਆਂ ਗਈਆਂ ਉਹਨਾਂ ਨੂੰ ਹਟਾਓ ਤਾਂ ਕਿ ਮੋੜ ਕੇ ਨਵੇਂ ਪਲਾਂਟ ਜਿਹੜੇ ਆ ਲਾਏ ਜਾ ਸਕਣ ਦਾ ਔਰ ਉਹਦੇ ਨਾਲ ਕੰਮ ਕਰ ਚਲੂ ਹੋਵੇ ਜਿਹੜੀ ਥੋੜੇ ਪਿੱਛੇ ਸਾਰੇ ਪ੍ਰੀਮੀਅਮ ਦੀ ਮੀਟਿੰਗ ਵੀ ਹੋਈ ਸੀਗੀ ਸਾਰੇ ਇਕੱਠੇ ਹੋਏ ਸੀ ਸੂਬਿਆਂ ਦੇ ਉਹਦੇ ਵਿੱਚ ਇਹ ਸ਼ਾਇਦ ਡਿਸੀਜਨ ਲਿਆ ਗਿਆ ਵੀ ਜਿਹੜੇ ਵਪਾਰਕ ਸਬੰਧ ਹੈਗੇ ਨੇ ਆਪਸ ਸੂਬਿਆਂ ਦੇ ਉਹ ਹੋਰ ਪਾਰਦਰਸ਼ਤਾ ਵਾਲੇ ਤੇ ਗੁੜੇ ਕਿਤੇ ਜਾਣ ਜੀ ਬਿਲਕੁਲ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਔਰ ਲੱਗਦਾ ਹੈ ਵੀ ਉਹ ਜਿਹੜੇ ਵੱਡੇ ਪ੍ਰੋਜੈਕਟ ਹੈਗੇ ਆ ਜਿਵੇਂ ਔਇਲ ਪਾਈਪਲਾਈਨ ਹੋਈਆਂ ਜਾਂ ਹੋਰ ਕੋਈ ਗੱਲਬਾਤ ਹੈਗੀ ਆ ਉਹ ਆਰੰਭ ਹੋ ਜਾਣਗੇ ਪਰ ਉਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ ਹੈ ਇੱਕਦਮ ਰਾਤੋਂ ਰਾਤ ਨਹੀਂ ਉਹ ਗੱਲਾਂ ਹੁੰਦੀਆਂ ਪਰ ਉਹਦੇ ਵਿੱਚ ਕੀ ਹੁੰਦਾ ਜਿਹੜੇ ਲੋਕ ਅਨਪਲੋਇਡ ਹੋ ਜਾਂਦੇ ਜਾਂ ਜਿਨ੍ਹਾਂ ਦੀ ਇੰਡਸਟਰੀ ਖੜੀ ਹੋ ਜਾਂਦੀ ਆ ਉਹਨਾਂ ਨੂੰ ਬੜਾ ਦੁੱਖ ਤਕਲੀਫ ਹੁੰਦੀ ਹੈ ਜੀ ਤੇ ਜਦੋਂ ਇਸ ਤਰ੍ਹਾਂ ਦੀ ਗੱਲਬਾਤ ਆਉਂਦੀ ਨਾ ਸਭ ਤੋਂ ਵੱਡੀ ਸਕੇਪ ਗੋਟ ਜਿਹੜੀ ਆ ਉਹ ਰੰਗਦਾਰ ਲੋਕ ਜਿਹੜੇ ਨੇ ਉਹ ਬਣਦੇ ਆ ਉਹੀ ਕੁਐਸਚਨ ਤੇ ਆਨ ਲੱਗਾ ਸੀਗਾ ਜੀ ਜਿਵੇਂ ਹੁਣ ਬੇਰੁਜ਼ਗਾਰੀ ਦਾ ਜਿਵੇਂ ਇਹ ਖਤਰਾ ਪੈ ਗਿਆ ਬੇਰੁਜ਼ਗਾਰੀ ਦੀ ਵਧਣੀ ਆ ਜਿਹੜੀ ਇਹ ਟੈਰਿਫ ਲਾਨ ਦੇ ਨਾਲ ਉਹਦੇ ਨਾਲ ਨੌਕਰੀਆਂ ਵੀ ਘਟਦੀਆਂ ਤੇ ਜਿਹੜੀ ਹੁਣ ਅੱਜਕੱਲ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਚੀਜ਼ਾਂ ਦੇਖ ਰਹੇ ਆ ਵੀ ਲੋਕ ਕੈਨੇਡਾ ਦੇ ਖਾਸ ਕਰਕੇ ਉਹ ਨਸਲਵਾਦ ਵਾਲੇ ਪਾਸੇ ਇਹਨੂੰ ਜ਼ਿਆਦਾ ਹੋ ਰਹੇ ਨੇ ਇੱਕ ਟ੍ਰੇਨਿੰਗ ਤੌਰ ਦੇ ਉੱਤੇ ਦਿੱਤੀ ਜਾ ਰਹੀ ਆ ਉਹ ਬੰਦਿਆਂ ਨੂੰ ਵੀ ਤੁਸੀਂ ਜਿਹੜੇ ਨਸਲਵਾਦ ਜਿਹੜਾ ਕੈਨੇਡਾ ਹੈਗਾ ਇਹ ਸਿਰਫ ਗੋਰਿਆਂ ਦਾ ਤੇ ਬਾਕੀ ਜਿਹੜੇ ਬੰਦੇ ਊਰੇ ਨਹੀਂ ਹੋਣੇ ਚਾਹੀਦੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੀ ਪਹਿਲੀ ਤੁਹਾਡੀ ਐਗਜ਼ਾਮਪਲ ਸੀ ਬਹੁਤ ਵਧੀਆ ਐਗਜ਼ਾਮਪਲ ਸੀ ਉਹ ਇਹਦੇ ਨਾਲ ਬਿਲਕੁਲ ਢੁਕਦੀ ਸੀ ਵੀ ਉਹਨਾਂ ਨੇ ਆ ਕੇ ਲੋਕਾਂ ਦਾ ਮਾਨ ਸਤਕਾਰ ਕੀਤਾ ਉਹਨਾਂ ਦੀ ਮਦਦ ਕੀਤੀ ਤੇ ਤਾਂ ਜੋ ਉਹ ਮੁੜ ਕੇ ਆਪਣੇ ਦੇਸ਼ ਜਾ ਸਕੇ ਤੇ ਜਿਹੜੇ ਲੋਕੀ ਹੁਣ ਇੱਥੇ ਆ ਕੇ ਵਸ ਚੁੱਕੇ ਹੋਏ ਨੇ ਉਨਾ ਬਾਰੇ ਇਹ ਵੀਡੀਓ ਹੁਣ ਦੇਖਣੀ ਆ ਪੈਰੀਆਂ ਨੇ ਵੀ ਨਸਲਵਾਦ ਦਾ ਖਾਸ ਕਰਕੇ ਜਿਹੜਾ ਇਸ਼ੂ ਆ ਉਹ ਆਂਦੇ ਸਮੇਂ ਤੱਕ ਹੋਰ ਵਧੂਗਾ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਤੇ ਉਹਦੇ ਬਸ ਅੱਗੇ ਕੀ ਇਲਾਜ ਹੋਣੇ ਚਾਹੀਦੇ ਨੇ ਆਪਣੇ ਵਰਗਿਆਂ ਨੂੰ ਵੀ ਕੀ ਧਿਆਨ ਦੇਣਾ ਦੇਣ ਦੀ ਲੋੜ ਆ ਇਹ ਦੇਖੋ ਗੱਲ ਇਦਾਂ ਆ ਇਹ ਨਾ ਸਮੇਂ ਸਮੇਂ ਸਰ ਜਦੋਂ ਵੀ ਕਦੇ ਆਰਥਿਕਤਾ ਡੋਲਦੀ ਆ ਦੇਸ਼ ਦੀ ਜੀ ਉਸ ਵੇਲੇ ਇਹ ਜਿਹੜਾ ਨਸਲਵਾਦ ਵਾਲਾ ਕਹ ਲੋ ਸਾਪਿਆ ਇਹ ਸਰ ਚੱਕਦਾ ਹੀ ਚੱਕਦਾ ਆ ਜੀ ਜੀ ਕੁਝ ਲੋਕ ਤਾਂ ਜੈਨੂਨਲੀ ਜਿਹੜੇ ਕਹ ਲੋ ਭੀ ਅਨਪਲੋਇਡ ਹੋਏ ਉਹਨਾਂ ਨੂੰ ਦੁੱਖ ਤਕਲੀਫ ਹੁੰਦੀ ਆ ਤੇ ਉਹ ਕਿਤੇ ਨਾ ਕਿਤੇ ਗੁੱਸਾ ਕੱਢਦੇ ਆ ਪਰ ਕੁਝ ਅਜਿਹੇ ਲੋਕ ਆ ਜਿਨ੍ਹਾਂ ਨੂੰ ਇਸ ਗੱਲ ਦਾ ਈਮਾਨ ਹੁੰਦਾ ਭੀ ਉਹਨਾਂ ਦਾ ਚਮੜੀ ਦਾ ਰੰਗ ਸਾਡੇ ਨਾਲੋਂ ਗੋਰਾ ਆ ਤੇ ਇਹ ਜਿਹੜੇ ਭੂਰੇ ਰੰਗ ਦੇ ਕਾਲੇ ਜਾਂ ਪੀਲੇ ਰੰਗ ਵਾਲੇ ਆਏ ਆ ਲੋਕ ਇਹ ਸਾਡੀਆਂ ਨੌਕਰੀਆਂ ਲਈ ਜਾਂਦੇ ਨੇ ਉਹਨਾਂ ਨੂੰ ਸਭ ਤੋਂ ਵੱਡੀ ਉਹਨਾਂ ਦੀ ਸ਼ਿਕਾਇਤ ਇਹੀ ਹੁੰਦੀ ਆ ਉਹ ਤੁਹਾਨੂੰ ਕਦੇ ਵੀ ਕਿਸੇ ਅਥਾਰਟੀ ਵਾਲੀ ਪੋਜੀਸ਼ਨ ਦੇ ਵਿੱਚ ਦੇਖਣਾ ਨਹੀਂ ਚਾਹੁੰਦੇ ਹੁੰਦੇ ਕਿ ਉਹ ਇਦਾਂ ਦਾ ਹੋਵੇ ਪਰ ਜਿਹੜੀ ਮੈਜੋਰਟੀ ਆ ਲੋਕਾਂ ਦੀ ਉਹ ਚਾਹੁੰਦੇ ਆ ਕਿ ਭਾਈਚਾਰਾ ਜਿਹੜਾ ਇੱਕ ਮਤਲਬ ਰਲ ਮਿਲ ਕੇ ਕੰਮ ਕਰ ਕੀਤੇ ਜਾਣ ਇਦਾਂ ਦੀ ਇਹ ਨਹੀਂ ਹੈ ਕਿ ਉਹ ਬੱਕਰੇ ਕਰਨਾ ਚਾਹੁੰਦੇ ਨੇ ਪਰ ਜਦੋਂ ਉਹ ਜਿਹੜੇ ਨਫ਼ਰਤੀ ਲੋਕ ਹੈ ਨਾ ਜਦੋਂ ਉਹ ਇਦਾਂ ਆਉਂਦੇ ਉਦੋਂ ਕਈ ਵਾਰੀ ਕੀ ਹੁੰਦਾ ਵੀ ਜਿਹੜੇ ਚੰਗੇ ਲੋਕ ਹੈ ਉਹ ਚੁੱਪ ਕਰ ਜਾਂਦੇ ਆ ਜੀ ਔਰ ਜਦੋਂ ਚੁੱਪ ਕਰ ਜਾਂਦੇ ਨੇ ਫੇਰ ਬਹੁਤ ਸਾਰੀਆਂ ਮੁਸ਼ਕਲਾਂ ਖੜਨੀਆਂ ਸ਼ੁਰੂ ਹੋ ਜਾਂਦੀਆਂ ਜੀ ਹੁਣ ਕੀ ਹੋ ਰਿਹਾ ਜੀ ਵੀ ਜਿਹੜਾ ਇੱਕ ਸੋਸ਼ਲ ਮੀਡੀਆ ਅਜਿਹੀ ਚੀਜ਼ ਆ ਜਿਹਦੇ ਤੇ ਇਨਫੋਰਮੇਸ਼ਨ ਤਾਂ ਬਹੁਤ ਆ ਪਰ ਗਲਤ ਇਨਫੋਰਮੇਸ਼ਨ ਆ ਹਮਮ ਔਰ ਉਹ ਗਲਤ ਇਨਫੋਰਮੇਸ਼ਨ ਜਿਹੜੀ ਆ ਲੋਕੀਓ ਨੂੰ ਝਟ ਜਜ਼ਬ ਕਰ ਲੈਂਦੇ ਆ ਕਿਉਂਕਿ ਉਹਨਾਂ ਦੀ ਜਿੱਦਾਂ ਦੀ ਸੋਚਣੀ ਹੁੰਦੀ ਉਸ ਤਰੀਕੇ ਦੀ ਗੱਲ ਉਹ ਹੁੰਦੀ ਆ ਤੇ ਉਹਨੂੰ ਅਬਜ਼ੌਰਬ ਕਰਨ ਦੀ ਕੋਸ਼ਿਸ਼ ਅਬਜ਼ੌਰਬ ਕਰ ਲੈਂਦੇ ਛੇਤੀ ਤੇ ਉਹ ਝਟ ਮਤਲਬ ਫੇਰ ਬਾਅਦ ਦੇ ਵਿੱਚ ਭਾਵੇਂ ਪਛਤਾਉਣ ਪਰ ਮੌਕੇ ਸਰ ਉਹ ਉਸ ਗੱਲ ਨੂੰ ਕਹਿੰਦੇ ਵੀ ਇਹ ਠੀਕ ਆ ਠੀਕ ਆ ਪਰ ਹੁੰਦਾ ਦੇਖੋ ਇਹ ਸਮੇ ਸਮੇਸਰ ਇਦਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਜਦੋਂ ਇੱਥੇ ਪਹਿਲਾਂ ਲੋਕ ਆਏ ਨੇ ਪਹਿਲਿਆਂ ਦੇ ਵਿੱਚ ਲੋਕਾਂ ਨੂੰ ਇਸੇ ਤਰ੍ਹਾਂ ਦੀਆਂ ਫਿਜ਼ੀਕਲ ਸਾਲਟ ਵੀ ਹੁੰਦੀਆਂ ਸੀਗੀਆਂ ਉਦੋਂ ਹਜੇ ਇਦਾਂ ਦੇ ਕਾਇਦੇ ਕਾਨੂੰਨ ਨਹੀਂ ਸੀ ਬਣੇ ਉਹ ਜਿਹੜੀ ਜਦੋਂ ਇਸ ਤਰ੍ਹਾਂ ਲੋਕਾਂ ਨਾਲ ਹੋਈਆਂ ਤੇ ਉਦੋਂ ਇੱਕ ਨਾ ਆਪਣੇ ਲੋਕਾਂ ਨੇ ਇਹ ਉਹਦਾ ਨਾਂ ਸੀ ਈਸਟ ਇੰਡੀਅਨ ਡਿਫੈਂਸ ਕਮੇਟੀ ਅੱਛਾ ਜੀ ਇੱਕ ਕਮੇਟੀ ਇਸ ਤਰ੍ਹਾਂ ਬਣਾ ਲਈ ਵੀ ਅਗਰ ਕਿਸੇ ਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਫਿਜ਼ੀਕਲੀ ਕੋਈ ਅਟੈਕ ਕਰਦਾ ਤੇ ਵੀ ਉਹ ਸਾਨੂੰ ਦੱਸੋ ਤੇ ਉਹ ਉਹਨਾਂ ਨੇ ਰਲ ਮਿਲ ਕੇ ਉਸ ਮੁਸ਼ਕਲ ਦਾ ਹੱਲ ਕਰਨ ਦੀ ਕੋਸ਼ਿਸ਼ ਕਰਨੀ ਜੀ ਅੱਛਾ ਹੁਣ ਹੋਇਆ ਕੀ ਹੈ ਵੀ ਸਮੇਂ ਦੇ ਨਾਲ ਉਹਨਾਂ ਦੇ ਨਾਲ ਇੱਕ ਨਾਂ ਜੁੜ ਜਾਂਦਾ ਸੀਗਾ ਈਸਟ ਇੰਡੀਅਨ ਡਿਫੈਂਸ ਕਮੇਟੀ ਨਾਲ ਵੀ ਉਹ ਅਖੇ ਜੀ ਵੀ ਇਹ ਕਾਮਰੇਡ ਲੋਕ ਨੇ ਹਾਂਜੀ ਉਸ ਤੋਂ ਬਾਅਦ ਹੋਰ ਜਥੇਬੰਦੀਆਂ ਬਹੁਤ ਬਣੀਆਂ ਜਿਹੜੀਆਂ ਨੇ ਹਮ ਇਹ ਹੋਂਦ ਵਿੱਚ ਆਈਆਂ ਜਿਉਂ-ਜਿਉਂ ਕਾਲੋ ਵਿਦੇਸ਼ ਦੇ ਵਿੱਚ ਜਿਹੜੇ ਨਾਰਮਲ ਹੁੰਦੀਆਂ ਗਈਆਂ ਗੱਲਾਂਬਾਤਾਂ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਵੀ ਲੋ ਜੀ ਹੁਣ ਸਾਡੇ ਐਮ ਐਲ ਏ ਐਮ ਪੀ ਜਾਂ ਸ਼ਹਿਰ ਦੇ ਕਾਉਂਸਲਰ ਜਾਂ ਮੇਅਰ ਸਾਡੇ ਆਪਣੇ ਰੰਗ ਵਾਲੇ ਬੰਦੇ ਚੁਣੇ ਜਾਣ ਲੱਗੇ ਆ ਤੇ ਇਹਦਾ ਮਤਲਬ ਵੀ ਸਭ ਕੁਝ ਅੱਛਾ ਆ ਜੀ ਪਰ ਉਹ ਤੁਹਾਨੂੰ ਨਾ ਉਦੋਂ ਪਤਾ ਲੱਗਦਾ ਜਦੋਂ ਮਾਹੌਲ ਇਸ ਤਰ੍ਹਾਂ ਦਾ ਆਉਂਦਾ ਵੀ ਇਹ ਸਭ ਕੁਝ ਅੱਛਾ ਨਹੀਂ ਹੈ ਔਰ ਉਹ ਤੁਹਾਨੂੰ ਉਹਨਾਂ ਪੋਜੀਸ਼ਨ ਦੇ ਵਿੱਚ ਦੇਖਣਾ ਨਹੀਂ ਚਾਹੁੰਦੇ ਸਹੀ ਮਨਿਆਂ ਦੇ ਵਿੱਚ ਉਹ ਹਜੇ ਵੀ ਇਹ ਚਾਹੁੰਦੇ ਆ ਵੀ ਤੁਸੀਂ ਠੀਕ ਹੈ ਸਾਨੂੰ ਵੀ ਇਹ ਵੀ ਸਾਡੇ ਲੋਕਾਂ ਨੂੰ ਵੀ ਚਾਹੀਦਾ ਵੀ ਤੁਸੀਂ ਆਪਣੀ ਪਹਿਲਾਂ ਜਿਹੜੇ ਆਪਣੇ ਆਪ ਨੂੰ ਯੋਗ ਬਣਾਓ ਉਹਨਾਂ ਪੋਜੀਸ਼ਨਸ ਦੇ ਚਾਹੇ ਪੋਲੀਟੀਕਲ ਨੇ ਮਿਨਿਸਪਲ ਮਨਿਸਪੈਰਿਟੀਆਂ ਦੇ ਵਿੱਚ ਆ ਜਾਂ ਪਰੋਵੈਂਸ਼ੀਅਲ ਜਾਂ ਫੈਡਰਲ ਆ ਤੁਸੀਂ ਵੀ ਆਪਣੇ ਆਪ ਨੂੰ ਯੋਗ ਬਣਾਓ ਤਾਂ ਕਿ ਕੱਲ ਨੂੰ ਕੋਈ ਗੱਲ ਨਾ ਤੁਹਾਡੇ ਤੇ ਕਰ ਸਕੇ ਵੀ ਭਾਈ ਤੁਹਾਡਾ ਆ ਕੈਂਡੀਡੇਟ ਐ ਨੂੰ ਤਾਂ ਇਸ ਗੱਲ ਦਾ ਨਹੀਂ ਪਤਾ ਜਾਂ ਉਹ ਗੱਲ ਦਾ ਨਹੀਂ ਪਤਾ ਜੀ ਕਿਉਂਕਿ ਦੇਖੋ ਜਦੋਂ ਤੁਸੀਂ ਇਸ ਦਾਇਰੇ ਵਿੱਚ ਆਉਨੇ ਆ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਗੱਲਬਾਤ ਕਰਨੀ ਆ ਉੱਥੇ ਤੁਹਾਨੂੰ ਇਥੋਂ ਦੀਆਂ ਜਿਹੜੀਆਂ ਬੋਲੀਆਂ ਨੇ ਉਹ ਬੋਲੀਆਂ ਆਉਣੀਆਂ ਬਹੁਤ ਜ਼ਰੂਰੀ ਆ ਚਾਹੇ ਅੰਗਰੇਜ਼ੀ ਆ ਚਾਹੇ ਫ੍ਰੈਂਚ ਆ ਉਹ ਤੁਹਾਨੂੰ ਬੋਲ ਕੇ ਆਪਣੀ ਗੱਲ ਦੱਸਣ ਦਾ ਮੌਕਾ ਦਿੰਦੀ ਆ ਜੇ ਤੁਸੀਂ ਐਕਸਪ੍ਰੈਸ ਹੀ ਨਹੀਂ ਕਰ ਸਕਦੇ ਆਪਣੇ ਆਪ ਨੂੰ ਤਾਂ ਬਹੁਤ ਵੱਡੀ ਪ੍ਰੋਬਲਮ ਹੈ ਤੁਹਾਡੇ ਲਈ ਉਹ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਦੇ ਤੇ ਕੋਈ ਐਮਐਲਏ ਬਣ ਜਾਂਦਾ ਜਾਂ ਐਮਪੀ ਬਣ ਜਾਂਦਾ ਹੈਗਾ ਉਸ ਪਾਰਟੀ ਦਾ ਜਿਹੜੇ ਮੁਖੀ ਨੇ ਉਹ ਇੱਕ ਆਧਾਰ ਦੇ ਉੱਤੇ ਵੀ ਇਸ ਕਮਿਊਨਿਟੀ ਦੇ ਵਿੱਚ ਆ ਬੰਦਿਆਂ ਦੀ ਸੰਖਿਆ ਜ਼ਿਆਦਾ ਤੇ ਉਹਦੇ ਵਿੱਚੋਂ ਬੰਦਾ ਖੜਾ ਕਰ ਦਿੰਦੇ ਨੇ ਤੇ ਉਹ ਬੰਦਾ ਜੇ ਜਿੱਤ ਜਾਂਦਾ ਤੇ ਉਹਨੂੰ ਇੰਗਲਿਸ਼ ਜਾਂ ਬਾਕੀ ਹੋਰ ਚੀਜ਼ਾਂ ਦੀ ਘਾਟ ਮਹਿਸੂਸ ਹੁੰਦੀ ਆ ਬੋਲਣ ਲੱਗੇ ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ਾਂ ਵੀ ਇੰਪੈਕਟ ਕਰਦੀਆਂ ਨੇ ਮੈਂ ਉਹ ਹੀ ਗੱਲ ਕਹੀ ਆ ਉਹ ਇੰਪੈਕਟ ਬਹੁਤ ਕਰਦੀ ਆ ਜੇ ਤੁਹਾਡੇ ਬੰਦੇ ਕਾਬਲ ਹੋਣ ਉਹ ਉੱਥੇ ਲੋਕਾਂ ਨੂੰ ਕਨਵਿੰਸ ਕਰਕੇ ਹੂੰ ਉਹ ਜਿਵੇਂ ਕਹਿੰਦੇ ਹੁੰਦੇ ਨਾ ਆਪਣੇ ਪੰਜਾਬੀ ਦੇ ਵਿੱਚ ਵੀ ਉਹਨਾਂ ਨੂੰ ਉਹ ਘੇਰ ਕੇ ਗੱਲਬਾਤ ਕਰ ਸਕਦੇ ਆ ਵੀ ਭਾਈ ਆਹ ਗੱਲਬਾਤ ਇਦਾਂ ਆ ਉਹ ਕਰ ਸਕਦੇ ਆ ਪਰ ਜੇ ਤੁਹਾਡੇ ਕੋਲ ਬੋਲੀ ਨਹੀਂ ਹੈ ਹੂੰ ਤੇ ਤੁਸੀਂ ਕਿਸੇ ਨੂੰ ਕਾਇਲ ਨਹੀਂ ਕਰ ਸਕਦੇ ਤੁਹਾਨੂੰ ਕਿਸੇ ਨੂੰ ਕਾਇਲ ਕਰਨਾ ਤਾਂ ਤੁਹਾਨੂੰ ਬੋਲੀ ਤਾਂ ਹੋਣੀ ਚਾਹੀਦੀ ਤੇ ਇਸ ਗੱਲੋਂ ਮਤਲਬ ਛਿੜ ਸਕਦੇ ਨੇ ਤੇ ਨਸਲਵਾਦ ਦਾ ਜਾਂ ਬਾਕੀ ਹੋਰ ਚੀਜ਼ਾਂ ਨੂੰ ਮਤਲਬ ਉਜਾਗਰ ਕਰਨ ਵਾਸਤੇ ਉਹ ਇੱਕ ਮੇਨ ਚੀਜ਼ ਹੋ ਸਕਦੀ ਆ ਜੀ ਜੀ ਤੇ ਇੱਕ ਇਹਦੇ ਨਾਲ ਹੀ ਨਸਲਵਾਦ ਦੇ ਨਾਲ ਹੀ ਸੰਬੰਧਿਤ ਇਹ ਚੀਜ਼ ਆ ਜਾਂਦੀ ਹੈਗੀ ਆ ਹੁਣ ਜਿਵੇਂ ਐਡਮਿੰਟਨ ਦੇ ਵਿੱਚ ਆਪਾਂ 77 ਸਾਲ ਹੋ ਗਏ ਇੱਥੇ ਪੰਜਾਬੀਆਂ ਨੂੰ ਆ ਕੇ ਵਸਿਆ ਨੂੰ ਆ ਕੇ ਵਸੇ ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਚੀਜ਼ ਰਹੀ ਹੈ ਵੀ ਪੰਜਾਬੀ ਜਿੱਥੇ ਵੀ ਜਾਂਦੇ ਨੇ ਸਭ ਤੋਂ ਪਹਿਲਾਂ ਤਾਂ ਆਪਣਾ ਗੁਰੂ ਘਰ ਬਣਾਉਂਦੇ ਨੇ ਜੀ ਗੁਰੂ ਘਰ ਬਣਾਉਣ ਤੋਂ ਬਾਅਦ ਫਿਰ ਉਹ ਆਪਣੇ ਕਮਿਊਨਿਟੀ ਦੇ ਮਦਦ ਵਾਸਤੇ ਕੋਈ ਨਾ ਕੋਈ ਉਪਰਾਲਾ ਜ਼ਰੂਰ ਕਰਦੇ ਨੇ ਹਮ ਹਮ ਮੈਂ ਤੁਹਾਨੂੰ ਸਵੇਰ ਦੱਸਦਾ ਮੈਨੂੰ 5 ਕੁ ਸਾਲ ਹੋਏ ਨੇ ਇੱਥੇ ਆਇਆ ਨੂੰ ਪੈਮਿੰਟਨ ਦੇ ਵਿੱਚ ਆਇਆ ਨੂੰ ਜੀ ਬਟ ਮੈਨੂੰ ਆਪ ਥੋੜੀ ਜੀ ਇਸ ਚੀਜ਼ ਦੀ ਘਾਟ ਮਹਿਸੂਸ ਹੁੰਦੀ ਆ ਵੀ ਇੱਥੇ ਬਜ਼ੁਰਗਾਂ ਦੇ ਸੈਂਟਰ ਜ਼ਰੂਰ ਹੈਗੇ ਨੇ ਜਿਹੜੇ ਕਿ ਸਰਕਾਰ ਵੱਲੋਂ ਬਣਾਏ ਗਏ ਨੇ ਬਟ ਕੋਈ ਪੰਜਾਬੀਆਂ ਵੱਲੋਂ ਐਵੇਂ ਦੀਆਂ ਸੰਸਥਾਵਾਂ ਨਹੀਂ ਦਿਖ ਰਹੀਆਂ ਕੋਈ ਉਹਨਾਂ ਦੇ ਉਪਰਾਲੇ ਨਹੀਂ ਐਵੇਂ ਦੇ ਦਿਖ ਰਿਹਾ ਕਿ ਜਿਹੜੇ ਕਿ ਬਜ਼ੁਰਗਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਕੀਤੀ ਜਾ ਸਕੇ ਮਸਲਨ ਉਹੀ ਆ ਜਾਂਦਾ ਇੰਗਲਿਸ਼ ਦਾ ਜੀ ਵੀ ਜਿਵੇਂ ਇੰਗਲਿਸ਼ ਦੀ ਘਾਟ ਆਪਣੇ ਬਜ਼ੁਰਗਾਂ ਨੂੰ ਹੈਗੀ ਆ ਤੇ ਉਹ ਕੋਈ ਉਹਦਾ ਸਰਕਾਰੀ ادارے ਦੇ ਵਿੱਚ ਜਾ ਕੇ ਕੰਮ ਨਹੀਂ ਕਰਵਾ ਸਕਦੇ ਤੇ ਆਪਣੇ ਪੰਜਾਬੀਆਂ ਨੇ ਕੋਈ ਐਵੇਂ ਦੀ ਸੰਸਥਾਵਾਂ ਨਹੀਂ ਬਣਾਈਆਂ ਜਿੱਥੇ ਕਿ ਉਹ ਉਹਨਾਂ ਦੀ ਮਦਦ ਕਰ ਸਕਣ ਜਾਂ ਜਿਹੜੇ ਕਿ ਬੰਦੇ ਵਿਜ਼ਟਰ ਤੌਰ ਤੇ ਆਉਂਦੇ ਨੇ ਉਹਨਾਂ ਨੂੰ ਕੋਈ ਦਿੱਕਤ ਆ ਜਾਂਦੀ ਆ ਤੇ ਉਹਨਾਂ ਦੀ ਫੈਮਿਲੀ ਉਸ ਚੀਜ਼ ਨੂੰ ਟੈਕਲ ਕਰਨ ਦੇ ਸਮਰੱਥ ਨਹੀਂ ਹੈ ਤੇ ਉਹਨਾਂ ਦੀ ਮਦਦ ਵਾਸਤੇ ਉਹ ਅੱਗੇ ਆ ਸਕਣ ਕੋਈ ਵੀ ਐਵੇਂ ਦੀਆਂ ਸੰਸਥਾਵਾਂ ਜਿਹੜੀਆਂ ਕਿ ਪੰਜਾਬੀਆਂ ਨੂੰ ਪੰਜਾਬੀ ਨੌਜਵਾਨਾਂ ਨੂੰ ਬੇਰੁਜ਼ਗਾਰ ਬੰਦਿਆਂ ਨੂੰ ਜਾਂ ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਕਦੇ ਕੋਈ ਮੈਡੀਕਲ ਮਦਦ ਵਾਸਤੇ ਉਹਨਾਂ ਨੂੰ ਸਲਾਹ مشورہ ਹੀ ਦੇ ਸਕਣ ਵੀ ਉਹ ਕਿਸ ਤਰ੍ਹਾਂ ਕਰ ਸਕਦੇ ਨੇ ਵੀ ਆਪਣੀ ਜਿਹੜੀ ਪ੍ਰੋਬਲਮ ਆ ਉਹਨੂੰ ਕਿਵੇਂ ਸੋਲਵ ਕਰ ਸਕਦੇ ਨੇ ਐਵੇਂ ਦੀਆਂ ਸੰਸਥਾਵਾਂ ਕੀ ਇੱਥੇ ਹੈਗੀਆਂ ਨੇ ਜੇ ਹੈਗੀਆਂ ਨੇ ਕੀ ਉਹ ਕੰਮ ਕਰ ਰਹੀਆਂ ਨੇ ਤੇ ਜੇ ਨਹੀਂ ਹੈਗੀਆਂ ਤਾਂ ਕੀ ਉਹ ਬਣਨੀਆਂ ਚਾਹੀਦੀਆਂ ਨੇ ਅ ਦੇਖੋ ਗੁਰਪ੍ਰੀਤ ਜੀ ਇਹ ਇੱਕ ਤਾਂ ਗੱਲ ਹੈਗੀ ਵੀ ਦੇਸ਼ ਬਹੁਤ ਵੱਡਾ ਆ ਜੀ ਅਛਾ ਜਿਹੜੇ ਭਾਈਚਾਰੇ ਵੀ ਆ ਉਹ ਵੱਖਰੇ ਵੱਖਰੇ ਸ਼ਹਿਰਾਂ ਚ ਵੱਖਰੇ ਵੱਖਰੇ ਪਿੰਡਾਂ ਬਸੇ ਬੈਠੇ ਨੇ ਹਾਂ ਅ ਮਤਲਬ ਇੱਥੇ ਅਗਰ ਤੁਹਾਨੂੰ ਕੋਈ ਏਦਾਂ ਦਾ ਮਸਲਾ ਜਿਹੜਾ ਨੈਸ਼ਨਲ ਤੌਰ ਤੇ ਤੁਹਾਨੂੰ ਉਹ ਉਹਦਾ ਸਾਹਮਣਾ ਕਰਨਾ ਪੈ ਰਿਹਾ ਜੀ ਤੇ ਉਹ ਇੱਕ ਆਪਣੀ ਸੰਸਥਾ ਹੈ ਜੀ ਜਿਹੜੀ ਵਰਲਡ ਸਿੱਖ ਆਰਗੇਨਾਈਜੇਸ਼ਨ ਆ ਜੀ ਅ ਜਿਹੜੀ ਉਹਨਾਂ ਇਸ਼ੂਜ਼ ਦਾ ਕੇਅਰ ਕਰਦੀ ਆ ਜੀ ਉਹ ਹੈਂਡਲ ਕਰਦੇ ਆ ਜੀ ਉਹਦੇ ਵਿੱਚ ਬਹੁਤ ਸਾਰੇ ਕੁਝ ਅਜਿਹੇ ਸ਼ਖਸ ਆ ਜਿਹੜੇ ਜੀ ਉਹਨਾਂ ਨੂੰ ਹਮੇਸ਼ਾ ਪੈਸੇ ਜਿਹੜੇ ਆ ਉਹ ਡੋਨੇਟ ਕਰਦੇ ਆ ਜੀ ਮਤਲਬ ਜਾਂ ਉਹ ਆਪਣੀ ਮਹਿਮ ਚਲਾਉਂਦੇ ਆ ਜਿਹਦੇ ਰਾਹੀਂ ਉਹ ਚੰਦਾ ਇਕੱਠਾ ਕਰਦੇ ਆ ਜੀ ਪਰ ਉਹ ਲੋਕਾਂ ਨੂੰ ਚਾਰਜ ਨਹੀਂ ਕਰਦੇ ਕਿਸੇ ਵੀ ਇਸ ਤਰ੍ਹਾਂ ਦੇ ਕੰਮ ਕਰ ਲਈ ਅਗਰ ਕਿਸੇ ਨੂੰ ਫਰਜ਼ ਕਰੋ ਕੋਈ ਟਰੱਕ ਚਲਾਉਣਾ ਚਾਹੁੰਦਾ ਉਹਨਾਂ ਨੂੰ ਇੱਥੇ ਪ੍ਰੋਬਲਮਜ਼ ਆਉਂਦੀਆਂ ਸੀਗੀਆਂ ਵੀ ਤੁਸੀਂ ਕੀ ਕਹਿੰਦੇ ਨੇ ਆਪਣਾ ਕੀ ਕਹਿੰਦੇ ਹੁੰਦੇ ਨੇ ਪਈ ਦਸਤਾਰ ਨਹੀਂ ਬਣ ਸਕਦੇ ਹਾਂਜੀ ਹਾਂ ਤੇ ਉਹਦੇ ਲਈ ਉਹਨਾਂ ਨੇ ਉਹ ਕੇਸ ਲੜੇ ਆ ਜਿਹਦੇ ਉੱਤੇ ਨਾ ਮਤਲਬ ਉਹਨਾਂ ਨੂੰ ਹੁੰਦਾ ਵੀ ਭਾਈ ਅਸੀਂ ਤਾਂ ਕਿ ਹਰੇਕ ਬੰਦੇ ਦਾ ਇਹ ਹੱਕ ਹੋਵੇ ਉਹ ਦਸਤਾਰ ਬਣ ਕੇ ਆਪਣੀ ਕੰਮਕਾਰ ਕਰ ਸਕਦਾ ਹੋਵੇ ਜਿੱਥੇ ਕੋਈ ਸੇਫਟੀ ਵਾਲਾ ਇਸ਼ੂ ਆਇਆ ਉਹਨਾਂ ਨੇ ਉਹਦਾ ਵੀ ਹੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਆ ਯਾ ਇਹਦੇ ਵਿੱਚ ਮੇਰੇ ਚੋਕਣਾ ਚਾਹਣਾ ਵੀ ਇਹਦੇ ਵਿੱਚ ਇੱਕ ਚੀਜ਼ ਆ ਜਾਂਦੀ ਹੈਗੀ ਆ ਤੁਸੀਂ ਮੈਨੂੰ ਇੱਕ ਪਹਿਲਾਂ ਗੱਲ ਦੱਸੀ ਸੀਗੀ ਜਦੋਂ ਇੱਥੇ ਬੈ ਨਵਾ ਨਵਾ ਆਇਆ ਸੀਗਾ ਤੁਸੀਂ ਦੱਸਿਆ ਸੀ ਕਿ ਵੀ ਇੱਥੇ ਈਟੀਐਸ ਦੇ ਵਿੱਚ ਪੱਗ ਬੰਨ ਕੇ ਕੰਮ ਕਰਨ ਦੀ ਮਨਾਹੀ ਸੀਗੀ ਉੱਥੇ ਜਿਹੜੇ ਬੰਦੇ ਆਪਣੇ ਸਿੱਖ ਨੇ ਉਹ ਆਪਣਾ ਪੱਗ ਬੰਨਦੇ ਸੀਗੇ ਪਰ ਉਹਨਾਂ ਨੂੰ ਉਹਵੇਂ ਪੱਗ ਬੰਨ ਕੇ ਉੱਥੇ ਕੰਮ ਨਹੀਂ ਕੀਤਾ ਜਾ ਜਾਣ ਦਿੰਦਾ ਸੀ ਤੇ ਤੁਹਾਡੇ ਵੱਲੋਂ ਜਾਂ ਬਾਕੀ ਫੋਰਮ ਵੱਲੋਂ ਇਹ ਉਪਰਾਲਾ ਇੱਕ ਕੀਤਾ ਗਿਆ ਜਿਹਦੇ ਵਿੱਚ ਕੀ ਹੁਣ ETS ਦੇ ਵਿੱਚ ਪਗਵਨ ਕੇ ਲੋਕੀ ਆਪਣੀਆਂ jobbਾਂ ਕਰ ਸਕਦੇ ਨੇ ਹੁਣ ਉਸੇ ਤਰ੍ਹਾਂ ਉਹ ਚਲੋ ਇੱਕ ਕਮਿਊਨਿਟੀ ਦਾ ਮਸਲਾ ਸੀ ਜਿਹੜਾ ਕਿ ਸਾਰਿਆਂ ਦੇ ਸਾਹਮਣੇ ਆਇਆ ਤੇ ਉਹ ਤੁਸੀਂ ਰਿਜ਼ੋਲਵ ਕੀਤਾ ਬਹੁਤ ਜਦਾ ਵੱਡਾ ਮਸਲਾ ਸੀਗਾ ਸੈਕੰਡ ਹੁਣ ਇਹ ਆ ਜਾਂਦਾ ਵੀ ਉਹ ਇੱਕ ادارے ਨਾਲ ਸੰਬੰਧਿਤ ਸੀ ਹੁਣ ਮੈਂ ਗੱਲ ਕਰਦਾ ਕਮਿਊਨਿਟੀ ਦੇ ਵਿੱਚ ਕਮਿਊਨਿਟੀ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਹਰ ਇੱਕ ਘਰ ਘਰ ਦੀ ਪ੍ਰੋਬਲਮ ਹੈ ਹਰ ਇੱਕ ਬੰਦੇ ਨੂੰ ਲੋਡ ਪੈਂਦੀ ਆ ਮਦਦ ਵਾਸਤੇ ਸਰਕਾਰੀ ਕਾਗਜ਼ ਭਰਨ ਵਾਸਤੇ ਜਾਂ ਬਾਕੀ ਹੋਰ ਚੀਜ਼ਾਂ ਕਰਨ ਵਾਸਤੇ ਕਿ ਉਹਦੇ ਵਾਸਤੇ ਵੀ ਕੋਈ ਚੀਜ਼ਾਂ ਐਵੇਂ ਦੀ ਹੈਗੀਆਂ ਨੇ ਉਹ ਮੈਂ ਉੱਥੇ ਉਹ ਗੱਲ ਆਉਣ ਲੱਗਾ ਸੀਗਾ ਜੀ ਉਹ ਚੱਕਰੇ ਤਾਂ ਆ ਬਈ ਦੇਖੋ ਜਿਹੜੀਆਂ ਜਥੇਬੰਦੀਆਂ ਨਾ ਉਹ ਜਿਵੇਂ ਇੱਕ ਨੈਸ਼ਨਲ ਜਥੇਬੰਦੀ ਹੋ ਗਈ ਫੇਰ ਤੁਸੀਂ ਦੇਖਦੇ ਆ ਹਰੇਕ ਸ਼ਹਿਰ ਦੇ ਵਿੱਚ ਜਥੇਬੰਦੀਆਂ ਆਪਣੇ ਭਾਈਚਾਰੇ ਵਨੋਂ ਬਹੁਤ ਬਣਾਈਆਂ ਗਈਆਂ ਕਿਉਂਕਿ ਕੁਝ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਬੈਠੀ ਆ ਵੀ ਸਰਕਾਰ ਇਹ ਨਾ ਜਥੇਬੰਦੀਆਂ ਨੂੰ ਪੈਸੇ ਦਿੰਦੀ ਆ ਜਾਂ ਮਨ ਲੋਕਾਂ ਦੇ ਇਹ ਹੁੰਦਾ ਵੀ ਇਹਨਾਂ ਨੂੰ ਪੈਸਾ ਮਿਲਦਾ ਤਾਂ ਇਹ ਕਰਦੇ ਪਰ ਨਹੀਂ ਬਹੁਤ ਸਾਰੇ ਲੋਕ ਇਦਾਂ ਹੈਗੇ ਆ ਜਿਹੜੇ ਵੌਲੰਟੀਅਰ ਤੌਰ ਤੇ ਕੰਮ ਕਰਦੇ ਕੋਈ ਪੈਸਾ ਠੇਲਾ ਉੱਥੋਂ ਨਹੀਂ ਲੈਂਦੇ ਪਰ ਵੌਲੰਟੀਅਰ ਜਿਨ੍ਹਾਂ ਨੂੰ ਇਸ ਗੱਲ ਦਾ ਜਨੂਨ ਹੁੰਦਾ ਵੀ ਅਸੀਂ ਆਪਣੇ ਭਾਈਚਾਰੇ ਦੀ ਮਦਦ ਕਰਨੀ ਆ ਭਮਾ ਉਹ ਥੋੜੇ ਹੋਣ ਪਰ ਹੈਗੇ ਆ ਅੱਛਾ ਹੁਣ ਚੱਕਰੇ ਆ ਵੀ ਜਿਹੜੀਆਂ ਉਹ ਸੰਸਥਾਵਾਂ ਨੇ ਚਾਹੇ ਕੋਈ ਵੀ ਆ ਵੈਨਕੂਵਰ ਆ ਐਡਮੰਟਨ ਕੈਲਗਰੀ ਟ੍ਰਾਂਟੋ ਹੋਰ ਕੋਈ ਵੀ ਸ਼ਹਿਰ ਆ ਉੱਥੇ ਸਾਰਿਆਂ ਦੀ ਜਥੇਬੰਦੀਆਂ ਤਾਂ ਬਹੁਤ ਬਣੀਆਂ ਆ ਜੀ ਪਰ ਉਹ ਜਥੇਬੰਦੀਆਂ ਕਰਦੀਆਂ ਕੀ ਆ ਇਹ ਉਹਨਾਂ ਸਾਰੇ ਇੰਡੀਵਿਜੂਅਲ ਜਥੇਬੰਦੀਆਂ ਤੇ ਡਿਪੈਂਡ ਕਰਦਾ ਪਲੱਸ ਉਹਨਾਂ ਜਥੇਬੰਦੀਆਂ ਨੂੰ ਚਲਾਉਣ ਵਾਲੇ ਜਿਹੜੇ ਕਾਰਕੁਨ ਆ ਉਹਨਾਂ ਤੇ ਡਿਪੈਂਡ ਕਰਦਾ ਭਈ ਉਹਨਾਂ ਨੇ ਮਤਲਬ ਇਸ ਗੱਲਬਾਤ ਲਈ ਉਹਨਾਂ ਕੋਲ ਕੀ ਯੋਗਤਾ ਹੈਗੀ ਆ ਜਿਹਦੇ ਨਾਲ ਉਹ ਜਥੇਬੰਦੀਆਂ ਨੂੰ ਚਲਾ ਰਹੇ ਨੇ ਕਿਉਂਕਿ ਦੇਖੋ ਜਿਹੜੇ ਤੁਸੀਂ ਗੱਲਬਾਤ ਕਰ ਰਹੇ ਆਂ ਵੀ ਲੋਕਾਂ ਨੂੰ ਮਦਦ ਦੀ ਲੋੜ ਪੈਂਦੀ ਆ ਉਹਦੇ ਲਈ ਸਰਟਨਲੀ ਜੇ ਤੁਹਾਡੇ ਕੋਲ ਪਾਰਟਿਕੂਲਰ ਯੋਗਤਾ ਨਹੀਂ ਹੈ ਤੇ ਉਹ ਫਿਰ ਤੁਸੀਂ ਉੱਥੇ ਮਹਿਸੂਸ ਕਰਦੇ ਵੀ ਯਾਰ ਇਹ ਮੈਂ ਕੰਮ ਨਹੀਂ ਕਰ ਸਕਦਾ ਕੋਈ ਹੋਰ ਬੰਦਾ ਇੱਥੇ ਕੰਮ ਕਰੇ ਉਹ ਜਾਂ ਤੁਸੀਂ ਕੋਈ ਹਾਰਡ ਹੈਲਪ ਕਰ ਲੋ ਜੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਰਿਸੋਰਸਸ ਹੈਗੇ ਆ ਪੈਸੇ ਉਹ ਤੇ ਦੇ ਕੇ ਕੰਮ ਕਰਵਾ ਜ ਉਹਨਾਂ ਤੋਂ ਕਿਸੇ EMPLOYE ਤੋਂ ਕਰਵਾਓ ਔਰ ਨਾਲੇ ਤੁਸੀਂ ਇੱਕ EMPLOYMENT ਕ੍ਰੀਏਟ ਕਰਦੇ ਆ ਜੀ ਪਰ ਇਹ ਹੁੰਦਾ ਵੀ ਤੁਹਾਨੂੰ ਤੁਹਾਡੇ ਇੱਕ ਵਿਜਨ ਹੋਣਾ ਚਾਹੀਦਾ ਵੀ ਹਾਂ ਵੀ ਸਾਡੀ ਕਮਿਊਨਿਟੀ ਕਿੱਥੇ ਆ ਤੇ ਅਸੀਂ ਇਹਨੂੰ ਬਾਅਦ ਨੂੰ ਕਿੱਥੇ ਲੈ ਕੇ ਜਾਣਾ ਆ ਕਿਸ ਤਰ੍ਹਾਂ ਦੇ ਇਸ਼ੂ ਚਾਹੇ ਹੁਣ ਬੱਚਿਆਂ ਦੇ ਇਸ਼ੂ ਸੀਗੇ ਮੈਨੂੰ ਯਾਦ ਆ ਅ ਇਥੇ ਆਪਣੇ ਸ਼ਹਿਰ ਦੇ ਵਿੱਚ ਜਿਹੜੀਆਂ ਸੰਸਥਾਵਾਂ ਉਹਨਾਂ 'ਚ ਲੋਕਾਂ ਦਾ ਫੋਨ ਆਇਆ ਜੀ ਕਿ ਸਾਡੇ ਬੱਚੇ ਨੂੰ ਦਸਤਾਰ ਦੀ ਪ੍ਰੋਬਲਮ ਆ ਰਹੀ ਹੈ ਕਿਸੇ ਉਹਨਾਂ ਦੇ ਪ੍ਰਿੰਸੀਪਲ ਨੇ ਜਾਂ ਉਹਨਾਂ ਦੇ ਟੀਚਰ ਨੇ ਗੱਲ ਕਹੀ ਵੀ ਉਹ ਪਹਿਨ ਕੇ ਨਹੀਂ ਆ ਸਕਦਾ ਦਸਤਾਰ ਜਾਂ ਉਹਦੀ ਛੋਟੀ ਕਿਰਪਾਨ ਅੱਛਾ ਜੀ ਤੇ ਮੈਂ ਕਹਾਂ ਜੀ ਵੀ ਗੱਲ ਇਦਾਂ ਇਹ ਇਥੇ ਆਪਣੀ ਜਿਥੇ ਬੰਦੀ ਨਹੀਂ ਕੋਈ ਵੀ ਇਦਾਂ ਦਾ ਕੰਮ ਕਰਦੀ ਇਹ ਤੁਸੀਂ ਵਰਲਡ ਸਿੱਖ ਆਰਗੇਨਾਈਜੇਸ਼ਨ ਨਾਲ ਗੱਲ ਕਰੋ ਮੈਂ ਉਹਨਾਂ ਨੂੰ ਉਹਦਾ ਨੰਬਰ ਦਿੱਤਾ ਔਰ ਉਹਨਾਂ ਨੇ ਉਹ ਜਿਹੜਾ ਇਸ਼ੂ ਸੀਗਾ ਉਹ ਟੈਲੀਫੋਨ ਰਾਹੀਂ ਹੀ ਰਿਜ਼ੋਲਵ ਕਰਵਾ ਦਿੱਤਾ ਕਿਉਂਕਿ ਦੇਖੋ ਇਹ ਤਜਰਬੇ ਦੀ ਗੱਲ ਹੁੰਦੀ ਉਹਨਾਂ ਕੋਲ ਐਕਸਪੀਰੀਅੰਸ ਹੈ ਔਰ ਉਹ ਬੰਦੇ ਬੜੇ ਕਾਬਲ ਵਕੀਲ ਨੇ ਜੀ ਜਿਹੜੇ ਉੱਥੇ ਉਸ ਗੱਲ ਨੂੰ ਹੈਂਡਲ ਕਰਦੇ ਆ ਤੇ ਉਹ ਉਹਦੇ ਨਾਲ ਉਹ ਮਸਲਾ ਹੱਲ ਹੋ ਗਿਆ ਸੋ ਇਹਦਾ ਮਤਲਬ ਹੋਇਆ ਵੀ ਜਿਹੜਾ ਕੋਈ ਬੰਦਾ ਕਾਬਲ ਹੈਗਾ ਉਸ ਕੰਮ ਕਰਨ ਦੇ ਉਹ ਬੰਦੇ ਇਸ਼ੂ ਇੱਥੇ ਰਿਜ਼ੋਲਵ ਕਰਵਾ ਲੈਂਦੇ ਨੇ ਪਰ ਜੇ ਉੱਥੇ ਪ੍ਰੋਬਲਮ ਪੈਂਦੀ ਹੈ ਜਿੱਥੇ ਕੋਈ ਬੰਦੇ ਸਿਰਫ ਆਪਣੇ ਨਾ ਭਾਈਚਾਰਿਆਂ 'ਚ ਇਹ ਬਹੁਤ ਵੱਡੀ ਇੱਕ ਘਾਟ ਆ ਹੋ ਸਕਦਾ ਦੇਖਿਓ ਇੱਥੇ ਆਪਾਂ ਨੂੰ ਕੋਈ ਬਰਾ ਬੁਰਾ ਭਲਾ ਵੀ ਕਹਿਣਗੇ ਵੀ ਤੁਸੀਂ ਇਹ ਕਿਦਾਂ ਕਹਿੰਨੇ ਆ ਪਰ ਇਹ ਜੇ ਨਾ ਉਸ ਚੀਜ਼ ਨੂੰ ਤੁਸੀਂ ਨੋਟ ਕਰਕੇ ਦੇਖਿਓ ਵੀ ਸਾਡੇ ਲੋਕ ਭਾਲਦੇ ਜ਼ਰੂਰ ਆ ਵੀ ਅਸੀਂ ਇਸ ਆਰਗੇਨਾਈਜੇਸ਼ਨ ਦੇ ਮੋਹਰੇ ਆਈਏ ਪਰ ਉਹਨਾਂ 'ਚ ਯੋਗਤਾ ਨਹੀਂ ਹੁੰਦੀ ਔਰ ਉਹ ਫਿਰ ਤੁਹਾਡੀ ਜਥੇਬੰਦੀ ਵੀ ਸਫਰ ਕਰਦੀ ਆ ਜਿਹੜੇ ਉਹਨੇ ਕੰਮ ਕਰਨੇ ਹੁੰਦੇ ਉਹ ਵੀ ਪਿੱਛੇ ਜਾਂਦੇ ਆ ਜੀ ਪ੍ਰਧਾਨ ਦੇਖੋ ਕੋਈ ਵੀ ਬਣ ਜਾਏ ਡਸਨਟ ਮੈਟਰ ਕਿਸੇ ਨੇ ਕੋਈ ਪਦਵੀ ਲੈਣੀ ਲਓ ਪਰ ਐਟ ਲੀਸਟ ਉਹ ਕੰਮ ਕਰ ਜਿਹੜੇ ਆ ਜਿਨ੍ਹਾਂ ਚੀਜ਼ਾਂ ਲਈ ਉਹ ਬਣਾਈਆਂ ਗਈਆਂ ਜਾਂ ਤੇ ਬਣੀਆਂ ਉਹ ਕੰਮ ਜ਼ਰੂਰ ਕਰੋ ਉਹ ਕੰਮ ਜ਼ਰੂਰ ਹੁਣ ਜਿਹੜੇ ਨਵੇਂ ਬੰਦੇ ਆਏ ਆ ਜੇ ਉਹ ਕੋਈ ਪੁੱਛ ਲੈਂਦਾ ਜੀ ਵੀ ਇੱਥੇ ਕੋਈ ਆਪਣੀ ਜਥੇਬੰਦੀ ਕਿਸੇ ਨੂੰ ਅੱਜ ਤੁਸੀਂ ਬਾਹਰ ਜਾ ਕੇ ਪੁੱਛ ਲਓ ਵੀ ਇਸ ਸ਼ਹਿਰ ਦੇ ਵਿੱਚ ਕਿੰਨੀਆਂ ਜਥੇਬੰਦੀਆਂ ਨੇ ਫਿਰ ਫੁੱਲੀ ਹੋਣੀ ਉਹਨਾਂ ਨੂੰ ਨਾ ਆਉਂਦਾ ਕੋਈ ਵੀ ਕਿਹੜੀ ਕਿਹੜੀ ਜਥੇਬੰਦੀ ਹੈਗੀ ਮੈਂ ਇੱਕ ਆਪਣੀ ਐਗਜ਼ਾਮਪਲ ਦੇ ਦਿੰਦਾ ਤੁਹਾਡੇ ਨਾਲ ਰਿਆ ਤੁਹਾਡੇ ਨਾਲ ਵਿਚਰਦੇ ਹਨਾ ਜਿਹੜੇ ਬੰਦੇ ਨਾਲ ਮਿਲਦੇ ਹਨਾ ਤਾਂ ਕਰਕੇ ਪਤਾ ਲੱਗਦਾ ਵੀ ਹਾਂ ਇਹ ਚੀਜ਼ਾਂ ਇੱਥੇ ਐਗਜ਼ਿਸਟ ਕਰਦੀਆਂ ਨੇ ਤੇ ਜੇ ਕੋਈ ਨਵਾਂ ਬੰਦਾ ਆ ਕੇ ਗੱਲ ਕੀਤੀ ਜਾਵੇ ਉਹਨਾਂ ਨੂੰ ਤਾਂ ਇਸ ਚੀਜ਼ਾਂ ਬਾਰੇ ਬਿਲਕੁਲ ਹੀ ਨਹੀਂ ਪਤਾ ਤੇ ਜੇ ਆਪਾਂ ਜੇ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾਨੇ ਆਣਾ ਗੁਰਦੁਆਰਾ ਸਾਹਿਬ ਦੇ ਵਿੱਚ ਠੀਕ ਆ ਆਪਾਂ ਜਾਨੇ ਆ ਸ਼ਰਧਾ ਭਾਵਨਾ ਦੇ ਨਾਲ ਜਾਨੇ ਆ ਮੱਥਾ ਟੇਕਦੇ ਆ ਬਟ ਉੱਥੇ ਵੀ ਕੋਈ ਐਵੇਂ ਦੀ ਜਾਣਕਾਰੀ ਨਹੀਂ ਦਿੱਤੀ ਜਾਂਦੀ ਜਿੱਥੇ ਕਿ ਉਹਨਾਂ ਨੂੰ ਕੋਈ ਮਦਦ ਵਾਸਤੇ ਅੱਗੇ ਆ ਸਕੇ ਜਾਂ ਕਿਉਂਕਿ ਦੇਖੋ ਜਿਹੜੇ ਗੁਰੂ ਘਰ ਆ ਨਾ ਭਾਵੇਂ ਕਿਸੇ ਵੀ ਸ਼ਹਿਰ ਦੇ ਵਿੱਚ ਕੁਝ ਗੁਰੂ ਘਰ ਜਿਹੜੇ ਆ ਉਹ ਥੋੜੇ ਜਿਹਾ ਪ੍ਰੋਗਰੈਸਿਵ ਹੈਗੇ ਆ ਗਾਂ ਚੱਲਣ ਦੀਆਂ ਗੱਲਾਂ ਕਰਦੇ ਨੇ ਪਰ ਮੋਸਟਲੀ ਆਪਣੇ ਜਿਹੜੇ ਗੁਰੂ ਘਰ ਆ ਉਹ ਦੇਖੋ ਜਿਹੜੇ ਟ੍ਰੈਡੀਸ਼ਨਲ ਕੰਮ ਕਰਿਆ ਨਾ ਉਹ ਉਹਦੇ ਹੀ ਕੰਮ ਕਰ ਕਰਦੇ ਆ ਉਹਦੇ ਚ ਉਹਨਾਂ ਨੂੰ ਮਤਲਬ ਕਹ ਲਓ ਵੀ ਉਹਨਾਂ ਚੀਜ਼ਾਂ ਦਾ ਟਾਈਮ ਨਹੀਂ ਲੱਗਦਾ ਉਹਨਾਂ પાસે ਯੂ ਨੋ ਰੈਸਟ੍ਰਿਕਸ਼ਨ ਤੇ ਕਿਉਂਕਿ EMPLOYEE ਤਾਂ ਹੈ ਨਹੀਂ ਪਰ ਉਹਨਾਂ ਨੂੰ ਚਾਹੀਦਾ ਇਹ ਆ ਵੀ ਚੰਗਾ ਜੇ ਅਸੀਂ ਨਹੀਂ ਕਰ ਸਕਦੇ ਤੇ ਅਸੀਂ ਕੋਈ ਹੋਰ ਇੱਕ ਇੱਥੇ ਗਰੁੱਪ ਬਣਾ ਲਓ ਉਹਨਾਂ ਨੂੰ ਕਹੋ ਵੀ ਭਾਈ ਤੁਸੀਂ ਇਹ ਨਾ ਇਸ਼ੂਜ਼ ਦਾ ਹੱਲ ਕਰੋ ਤੁਸੀਂ ਕੀ ਪੌਨ ਡੂਇੰਗ ਹੈ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਆ ਅਸੀਂ ਪੂਰੀ ਕਰਾਂਗੇ ਪਰ ਉਹ ਸਾਡੇ ਇੱਥੇ ਨਾ ਦੇਖੋ ਇੱਕ ਈਗੋਇਸਟਿਕ ਵੈਸੇ ਦਾ ਆਪਣੇ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਹੌਮੇ ਜਿਹੜੀ ਆ ਉਹ ਧੀਰਗ ਰੋਗ ਆ ਦੱਸਿਆ ਸਾਨੂੰ ਜੀ ਪਰ ਉਹ ਅਸੀਂ ਉਸ ਧੀਰਗ ਰੋਗ ਦੇ ਸਾਰੇ ਸ਼ਿਕਾਰ ਹੋਏ ਆ ਜੀ ਬਿਲਕੁਲ ਮੈਂ ਇੰਨਾ ਜ਼ਿਆਦਾ ਵੀ ਸਾਨੂੰ ਹੋਰ ਕੁਝ ਦੀਦਾ ਹੀ ਨਹੀਂ ਜੀ ਸੰਗਾ ਸਾਹਿਬ ਮੈਂ ਕੋਸ਼ਿਸ਼ ਤਾਂ ਹੋਰ ਪੁੱਛਣੇ ਸੀਗੇ ਉਹ ਨੈਕਸਟ ਵਾਰੀ ਪੁੱਛਾਂਗਾ ਕਿ ਹੁਣ ਸਮਾਂ ਬਹੁਤ ਥੋੜਾ ਰਹਿ ਗਿਆ ਸ਼ੋਅ ਵਾਸਤੇ ਜਿਵੇਂ ਪੰਜਾਬ ਦੇ ਵਿੱਚ ਜਿਹੜੇ ਅੱਗੇ ਪੁੱਛਣੇ ਸੀਗੇ ਉਹ ਐਵੇਂ ਸੀਗੇ ਵੀ ਜਿਵੇਂ ਪੰਜਾਬ ਦੇ ਵਿੱਚ ਆਪਣੀਆਂ ਆਦਤਾਂ ਹੁੰਦੀਆਂ ਨੇ ਪੰਜਾਬੀਆਂ ਦੀ ਜਿਹੜੀ ਖਾਸ ਕਰਕੇ ਆਦਤਾਂ ਹੁੰਦੀਆਂ ਨੇ ਪ੍ਰਧਾਨਗੀ ਜਾਂ ਅੱਗੇ ਮੋਰੀ ਰਹਿ ਕੇ ਕਰਨ ਦੀ ਜਾਂ ਇਗਵੈਸਟਿਕ ਵਾਲੀ ਜਿਹੜੀ ਚੀਜ਼ ਕਰਨ ਦੀ ਹੈਗੀ ਆ ਭਾਈ ਭਤੀਜਾਵਾਦ ਵਾਲੀ ਚੀਜ਼ ਹੈਗੀ ਆ ਜੇ ਉਹਦੇ ਬਾਰੇ ਤੁਸੀਂ ਮੈਨੂੰ 1 ਮਿੰਟ ਦੇ ਵਿੱਚ ਵਿੱਚ ਕੋਈ ਦੱਸ ਸਕਦੇ ਹੋ ਤੇ ਨਹੀਂ ਤੁਸੀਂ ਤਾਂ ਹੁਣ ਸਾਰੀ ਗੱਲ ਦੱਸ ਹੀ ਦਿੱਤੀ ਆ ਜੇ ਉੱਥੇ ਪੰਜਾਬ 'ਚ ਆ ਤੇ ਇੱਥੇ ਆ ਕੇ ਜਹਾਜ਼ে ਬਹਿ ਕੇ ਆ ਗਏ ਫਰਕ ਤਾਂ ਕੋਈ ਨਹੀਂ ਪਿਆ ਫਰਕ ਕੋਈ ਨਹੀਂ ਪਿਆ ਕੋਈ ਫਰਕ ਨਹੀਂ ਪਿਆ ਮਤਲਬ ਕੋਈ ਸਾਡਾ ਉਹ ਨਹੀਂ ਹੈਗਾ ਵੀ ਅਸੀਂ ਇੱਕ ਐਡਵਾਂਸ ਕੰਟਰੀ ਦੇ ਵਿੱਚ ਆਇਆ ਤੇ ਇੱਥੇ ਅਸੀਂ ਉਸ ਐਡਵਾਂਸ ਕੰਟਰੀ ਨੂੰ ਪਛਾਣ ਨੂੰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਅਸੀਂ ਗਾਂ ਨਹੀਂ ਲੀ ਜਾਂਦੇ ਅਸੀਂ ਇਹ ਇਹ ਸਾਡਾ ਇਹ ਹੈ ਵੀ ਅਸੀਂ ਖਾਸ ਕਰਕੇ ਜਿਹੜੀਆਂ ਆਪਣੇ ਕੋਈ ਵੀ ਆਰਗੇਨਾਈਜੇਸ਼ਨਸ ਹੈਗੀਆਂ ਦੇਖੋ ਗੱਲ ਇਹ ਹੁੰਦੀ ਆ ਵੀ ਹੁਣ ਤੁਹਾਡੇ ਕੋਲ ਹੁਣ ਤਾਂ ਗਾਂ ਤੋਂ ਗਾਂ ਪੀੜੀ ਜਿਹੜੀ ਗਾਂਾਂ ਪੜੇ ਲਿਖੇ ਬੱਚੇ ਆ ਗਏ ਨੇ ਉਹਨਾਂ ਨੂੰ ਉਹ ਚੀਜ਼ਾਂ ਸੌਂਪੋ ਤਾਂ ਕਿ ਉਹ ਭਾਈਚਾਰੇ ਦਾ ਕੰਮਕਾਰ ਵਧੀਆ ਢੰਗ ਤਰੀਕੇ ਨਾਲ ਕਰ ਸਕਣ ਔਰ ਇਹ ਈਗੋਇਸਟਿਕ ਗੱਲਾਂ ਚੋਂ ਉਹ ਬਾਹਰ ਨਿਕਲ ਸਕਣ ਔਰ ਕੋਈ ਕੰਮ ਹੋ ਸਕੇ ਔਰ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗੂਗਾ ਕਿ ਹਾਂ ਵੀ ਸਾਡੇ ਬੱਚੇ ਜਦੋਂ ਪੜੇ ਲਿਖੇ ਉੱਥੇ ਜਾ ਕੇ ਗੱਲ ਕਰਦੇ ਆ ਕਿਸੇ ਦੇ ਨਾਲ ਕਿਸੇ ਵੀ ਚਾਹੇ ਰਾਜਨੀਤਿਕ ਨਾਲ ਚਾਹੇ ਕਿਸੇ ادارے ਵਿੱਚ ਜਾਂਦੇ ਆ ਤੁਹਾਨੂੰ ਚੰਗਾ ਲੱਗਦਾ ਜਿਵੇਂ ਹੁਣ ਆਪਾਂ ਕਈ ਦੇਖਦੇ ਆ ਕੋਈ ਡਾਕਟਰ ਆ ਕੋਈ ਅਕਾਊਂਟੈਂਟ ਆ ਜਦੋਂ ਉਹ ਬਾਰ ਲਿਆ ਭਾਈਚਾਰਿਆਂ ਚ ਵਿਚਰਦੇ ਤੇ ਤੁਹਾਨੂੰ ਮਾਣ ਮਹਿਸੂਸ ਹੁੰਦਾ ਬਿਲਕੁਲ ਤੇ ਹਾਂ ਵੀ ਜੇ ਉਹ ਉਹਦਾ ਦਾ ਕੰਮ ਕਰ ਸਕਦੇ ਆ ਤੇ ਵਾਈ ਨਾ ਆਰਗੇਨਾਈਜੇਸ਼ਨ ਦਾ ਕੰਮ ਹੀ ਛੋਟਾ ਹੈ ਜੀ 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 ਜਰੂਰ ਹੁਣ ਅ ਅੱਗੇ ਆਪਾਂ ਜਰੂਰ ਕੋਸ਼ਿਸ਼ ਕਰਾਂਗੇ ਇਸ ਜਿਹੜਾ ਮੁੱਦਾ ਹੈਗਾ ਉਹ ਕਮਿਊਨਿਟੀ ਦੇ ਬੰਦਿਆਂ ਨੂੰ ਵੀ ਨਾਲ ਇੱਥੇ ਲੈ ਕੇ ਆਈਏ ਤੇ ਉਹਨਾਂ ਦੇ ਨਾਲ ਇਹ ਵਿਚਾਰ ਚਰਚਾ ਕਰੀਏ ਤੇ ਇਹਨੂੰ ਕੰਮ ਨੂੰ ਥੋੜਾ ਅੱਗੇ ਵਧਾਈਏ ਸੰਗਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਬਹੁਤ ਬਹੁਤ ਖਾਲਸਾ ਵਾਹਿ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਕੀ ਫਤਿਹ Alberta Weekly sponsored by Lexus South Point and Wild Rose Garments and Silk Screening, Edmonton.